ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਦੇਸ਼ਾਂ-ਵਦੇਸ਼ਾਂ ਵਿੱਚ ਵਸਦੇ ਸਾਰੇ ਪੰਜਾਬੀ ਵੀਰ ਭੈਣ ਭਰਾਵਾਂ ਦਾ ਆਰਡੀ ਫੈਮਿਲੀ ਚੈਨਲ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ ਤੇ ਆਓ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਬਹੁਤ ਵਧੀਆ ਰਸਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਨੂੰ ਲਾਈਕ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਰਿਸ਼ਤੇ ਦੀ ਐਡ ਪਾਉਣ ਲਈ ਨਾਮ, ਉਮਰ, ਜਾਤ, ਗੋਤ, ਕੱਦ, ਕੰਮ, ਪ੍ਰਾਪਰਟੀ, ਭੈਣ ਭਰਾ, ਮੰਗ, ਪੜ੍ਹਾਈ, ਪਤਾ, ਏਰੀਆ ਐਡ ਲਗਵਾਉਣ ਲਈ ਆਪਣੀ ਇਹ ਜਾਣਕਾਰੀ ਭੇਜੋ ਨਾਲ ਆਪਣਾ ਨੰਬਰ ਦੱਸੋ ਜਿਹੜਾ ਐਡ ਵਿੱਚ ਦੱਸਣਾ ਐਡ ਦੀ ਫੀਸ ਇੱਕ ਵਾਰ ਲਈ ਜਾਂਦੀ ਹੈ ਐਡ ਕੁਝ ਦਿਨ ਬਾਅਦ ਬਾਰ ਬਾਰ ਲਗਾਈ ਜਾਂਦੀ ਹੈ ਸਾਰੇ ਆਰਡੀ ਫੈਮਿਲੀ ਚੈਨਲ ਤੋਂ ਤੁਸੀਂ ਜਿਹੜਾ ਵੀ ਰਿਸ਼ਤਾ ਵੇਖ ਕੇ ਕਰਨਾ ਹੈ ਉਹ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਕਰੋ ਜੀ ਰਿਸ਼ਤੇ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਰਿਸ਼ਤਾ ਕਰੋ ਜੀ ਕਿਉਂਕਿ ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣ ਦਾ ਹੈ ਤੇ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਨਾਮ ਕੌਰ ਹੈ ਜੀ ਜਨਮ 1994 ਕੱਦ 5 ਫੁੱਟ 3 ਇੰਚ ਕਾਸਟ ਜਰਸੀ ਹੈ ਪੜਾਈ ਬੀਐਸਸੀ ਨਰਸਿੰਗ ਕੈਨੇਡਾ ਤੋਂ ਪੜਾਈ ਡਿਪਲੋਮਾ ਇਨ ਸੋਸ਼ਲ ਸਰਵਿਸ ਵਰਕਰ ਟੋਰਾਂਟੋ ਪਰਿਵਾਰ ਵਿੱਚ ਮਾਤਾ ਪਿਤਾ ਤੇ ਇੱਕ ਭਰਾ ਇੰਡੀਆ ਵਿੱਚ ਹਨ ਤੇ ਇੱਕ ਭਰਾ ਕੈਨੇਡਾ ਪੀਆਰ ਹੈ। ਇੰਡੇ ਦਾ ਪਤਾ ਜਲੰਧਰ ਲੜਕੀ ਸੋਹਣੀ ਸੁਨੱਖੀ ਵਧੀਆ ਘਰ ਪਰਿਵਾਰ ਤੋਂ ਹੈ। ਲੜਕੀ ਕੈਨੇਡਾ ਵਰਕ ਪਰਮਿਟ ਤੇ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਕੈਨੇਡਾ ਪੀਆਰ ਲੜਕਾ ਚਾਹੀਦਾ ਹੈ। ਲੜਕਾ ਕੈਨੇਡਾ ਤੋਂ ਹੀ ਹੋਵੇ। ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ। ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਨਾਮ ਕੌਰਾ ਜਨਮ 1992 15/4 ਇੰਚ ਕਾਸਟ ਜਲ ਸਿੰਘ ਗੋਤ ਵਿਰਕ ਪਤਾ ਕਰਨਾਲ ਪੜ੍ਹਾਈ ਮਾਸਟਰ ਡਿਗਰੀ ਇਨ ਬਾਇਓ ਟੈਕਨੋਲੋਜੀ ਫਰਮ ਥਾਪਰ ਯੂਨੀਵਰਸਿਟੀ ਪਟਿਆਲਾ ਇੰਡੀਆ ਪਰਿਵਾਰ ਵਿੱਚ ਪਿਤਾ ਗਵਰਨਮੈਂਟ ਜੌਬ ਤੋਂ ਰਿਟਾਇਰ ਨੇ ਮਾਤਾ ਹਾਊਸ ਵਾਈਫ ਨੇ ਇੱਕ ਭਰਨ ਮੈਰਿਡ ਹੈ ਲੜਕੀ ਸੋਹਣੀ ਸੁਨੱਖੀ ਵਧੀਆ ਘਰ ਪਰਿਵਾਰ ਤੋਂ ਹੈ ਤੇ ਜੋਬ ਕਰਦੀ ਹੈ ਲੜਕੀ ਡੈਨਮਾਰਕ ਵਿੱਚ ਰਹਿੰਦੀ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਵੈਲ ਸੈਟਲਡ ਲੜਕਾ ਚਾਹੀਦਾ ਹੈ ਲੜਕਾ ਸਿਰਫ ਜੂਰਪ ਕੰਟਰੀ ਤੋਂ ਹੋਵੇ ਜਿਵੇਂ ਡੈਨਮਾਰਕ ਜਰਮਨੀ ਨਾਰਵੇ ਉਟਲੀ ਸਵੀਡਨ ਆਦ ਕੰਟਰੀ ਤੋਂ ਹੋਵੇ ਇਨਾਂ ਨੂੰ ਕੇਵਲ ਜੂਰਪ ਕੰਟਰੀ ਦੇ ਮੈਰਿਜ ਮੀਰੋ ਵਾਲੇ ਫੋਨ ਕਰ ਸਕਦੇ ਨੇ ਇੰਡੀਆ ਵਾਲੇ ਮੈਰਿਜ ਮੀਰੋ ਵਾਲੇ ਫੋਨ ਨਾ ਕਰਨ ਜੀ ਇਹਨਾਂ ਥਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਕੌਰ ਹੈ ਜਨਮ 1/12/1996 ਕੱਦ 5 ਫੁੱਟ 2 ਇੰਚ ਕਾਸਟ ਜਰਸੀਕ ਗੋਤ ਬਰਾੜ ਪੜਾਈ ਪਲੱਸ 2 ਮੈਡੀਕਲ ਕੈਮਿਕਲ ਲੈਬ ਟੈਕਨੀਸ਼ੀਅਨ ਦੁਰਮ ਕਾਲਜ ਉਸਵਾ 온ਟਾਰੀਓ ਕੈਨੇਡਾ ਇੰਡੇ ਦਾ ਪਤਾ ਮੋਗਾ ਪਰਿਵਾਰ ਵਿੱਚ ਮਾਤਾ ਪਿਤਾ ਨੇ ਇੱਕ ਭੈਣ ਮੈਰਿਡ ਹੈ ਤੇ ਇੱਕ ਭਰਾ ਨ ਮੈਰਿਡ ਹੈ ਕੈਨੇਡਾ ਦਾ ਮਲਟੀਪਲ ਵੀਜ਼ਾ ਲੱਗਿਆ ਹੋਇਆ ਹੈ ਲੜਕੀ ਸੋਹਣੀ ਸੁਨਖੀ ਹੈ ਵਧੀਆ ਘਰ ਪਰਿਵਾਰ ਤੋਂ ਹੈ ਲੜਕੀ ਕੈਨੇਡਾ ਪੀਆਰ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਲੜਕਾ ਚਾਹੀਦਾ ਹੈ ਲੜਕਾ ਕੈਨੇਡਾ ਪੀਆਰ ਹੋਵੇ ਭਾਵੇਂ ਵਰਕ ਪਰਮਿਟ ਜਾਂ ਸਟੱਡੀ ਵੀਜ਼ੇ ਤੇ ਹੋਵੇ ਇਹਨਾਂ ਨੂੰ ਰਿਸ਼ਤਾ ਇਹੋ ਜਿਹਾ ਚਾਹੀਦਾ ਹੈ ਲੜਕੀ ਦੇ ਭਰਾ ਨੂੰ ਬਾਹਰ ਲਿਜਾ ਸਕੇ ਭਾਵੇਂ ਕੌਂਟਰੈਕਟ ਮੈਰਿਜ ਰਾਹੀਂ ਲਿਜਾ ਸਕੇ ਸਾਕੀ ਭਾਣਪਰਾ ਨੂੰ ਪਹਿਲੇ ਮੈਰਿਜ ਬੋਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਕੌਰ ਜਨਮ 1992 ਕੱਦ 5.3 ਇੰਚ ਕਾਸਟ ਚੜ੍ਹ ਸਿੱਖ ਇੰਡੀਆ ਦਾ ਪਤਾ ਜਲੰਧਰ ਪੜਾਈ ਬੀਐਸਸੀ ਨਰਸਿੰਗ ਨਿਊਜ਼ੀਲੈਂਡ ਤੋਂ ਆਇਲੈਟਸ ਸਕੋਰ 8 ਪਰਿਵਾਰ ਵਿੱਚ ਪਿਤਾ ਗਵਰਨਮੈਂਟ ਜੌਬ ਤੋਂ ਰਿਟਾਇਰ ਨੇ ਤੇ ਮਾਤਾ ਹਾਊਸ ਵਾਈਫ ਨੇ ਦੋ ਭਰਾ ਨਹੀਂ ਲੜਕੀ ਨਿਊਜ਼ੀਲੈਂਡ ਸਿਟੀਜ਼ਨ ਹੈ ਜੌਬ ਆਰ ਐਨ ਨਰਸ ਇਨ ਨਿਊਜ਼ੀਲੈਂਡ ਹਸਪੀਟਲ ਵਿੱਚ ਗਵਰਨਮੈਂਟ ਜੌਬ ਕਰਦੀ ਹੈ ਲੜਕੀ ਸੋਹਣੀ ਸੁਨੱਖੀ ਵਧੀਆ ਘਰ ਪਰਿਵਾਰ ਤੋਂ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣਾ ਸੁਨੱਖਾ ਵੈਜੀਟੇਰੀਅਨ ਐਜੂਕੇਟਰ ਲੜਕਾ ਚਾਹੀਦਾ ਹੈ ਲੜਕੇ ਦੀ ਉਮਰ 25 ਤੋਂ 30 ਸਾਲ ਤੱਕ ਹੋਵੇ ਕੈਨੇਡਾ ਨਿਊਜ਼ੀਲੈਂਡ ਯੂਐਸਏ ਲੜਕ ਨੂੰ ਪਹਿਲਾ ਸਟੱਡੀ ਵੀਜ਼ੇ ਤੇ ਵਰਕ ਪਰਮਿਟ ਵਾਲੇ ਵੀ ਸੰਪਰਕ ਕਰ ਸਕਦੇ ਨੇ ਤਲਾਕशुदा ਜੇ ਮੈਰਿਜ ਮੋਰ ਵਾਲੇ ਪਰਵਾਨ ਨੂੰ ਫੋਨ ਨਾ ਕਰਨ ਜਿਨ੍ਹਾਂ ਨੇ ਥੱਲੇ ਨੰਬਰ ਦਿੱਤੇ ਗਏ ਨੇ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਪੂਜਾ ਜੀ ਜਨਮ 8/9/1992 ਕਾਸਟ ਹਿੰਦੂ ਹੈ ਪੜਾਈ ਪਲੱਸ 2 ਪਾਸ ਹੈ ਡੀ ਫਾਰਮੇਸੀ ਲੜਕੀ ਸੋਹਣੀ ਸੁਨੱਖੀ ਵਧੀਆ ਘਰ ਪਰਿਵਾਰ ਤੋਂ ਹੈ ਜੋਬ ਕਰਦੀ ਹਾਸਪੀਟਲ ਵਿੱਚ ਲੜਕੀ ਤਲਾਕਸ਼ੁਦਾ ਹੈ ਕੋਈ ਬੱਚਾ ਨਹੀਂ ਮੰਗ ਇਹਨਾਂ ਨੂੰ ਹਿੰਦੂ ਪਰਿਵਾਰ ਤੋਂ ਵਧੀਆ ਜੋਬ ਕਰਦਾ ਐਨਆਰਆਈ ਲੜਕਾ ਚਾਹੀਦਾ ਹੈ ਲੜਕਾ ਭਾਵੇਂ ਕੁਆਰਾ ਹੋਵੇ ਭਾਵੇਂ ਤਲਾਕਸ਼ੁਦਾ ਹੋਵੇ ਪਰ ਬਿਨਾਂ ਬੱਚੇ ਤੋਂ ਹੋਵੇ ਮੈਰਿਜ ਬੋਰਡ ਵਾਲੇ ਪਰਿਵਾਰ ਨੂੰ ਨਾ ਕਰਨ ਜੀ ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਅਮਨਪ੍ਰੀਤ ਕਾਰਾਜੀ ਜਨਮ 24/7/2001 ਕੱਦ 5.2 ਇੰਚ ਕਾਸਟ ਜਟ ਸਿੱਖ ਹੈ ਗੋਤਮਾਨ ਪੜਾਈ ਬਿਜ਼ਨਸ ਐਡਮਿਨਿਸਟ੍ਰੇਸ਼ਨ ਪਰਿਵਾਰ ਵਿੱਚ ਮਾਤਾ ਪਿਤਾ ਨੇ ਇੱਕ ਭਰਾ ਹੈ ਲੜਕੀ ਸੋਹਣੀ ਸੁਨੱਖੀ ਵਧੀਆ ਘਰ ਪਰਿਵਾਰ ਤੋਂ ਹੈ ਲੜਕੀ ਕੈਨੇਡਾ ਪੀਆਰ ਹੈ ਜੋਬ ਕਰਦੀ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣਾ ਸੁਨੱਖਾ ਨਸ਼ਰਤ ਲੜਕਾ ਚਾਹੀਦਾ ਹੈ ਲੜਕਾ ਕੈਨੇਡਾ ਪੀਆਰ ਜਬਰ ਪਰਮਿਟ ਤੇ ਹੋਵੇ ਲੜਕੇ ਨੂੰ 10 ਤੋਂ 15 ਕਿੱਲੇ ਜ਼ਮੀਨ ਹੋਵੇ ਮਾਲਵੇਰੀਏ ਨੂੰ ਪਹਿਲਾ ਮੈਰਜੂਰ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਇਹਨਾਂ ਥਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਕੌਰ ਹੈ ਜੀ ਜਨਮ ਜੂਨ 1997 ਕੱਦ 5 ਫੁੱਟ 6 ਇੰਚ ਕਾਸਟ ਜੱਟ ਸਿੱਖ ਹੈ ਪੜ੍ਹਾਈ ਸਕੂਲ ਦੀ ਕੀਤੀ ਸਹਾਰਨਪੁਰ ਤੋਂ ਗ੍ਰੈਜੂਏਸ਼ਨ ਇਨ ਮਕੈਨੀਕਲ ਇੰਜੀਨੀਅਰਿੰਗ ਫਰੋਂ ਪੰਜਾਬ ਯੂਨੀਵਰਸਿਟੀ ਤੋਂ ਪਰਿਵਾਰ ਵਿੱਚ ਪਿਤਾ ਗਵਰਨਮੈਂਟ ਜੌਬ ਕਰਦੇ ਨੇ ਮਾਤਾ ਹਾਊਸ ਵਾਈਫ ਨੇ ਇੱਕ ਛੋਟਾ ਭਰਾ ਹੈ ਇੱਕ ਛੋਟੀ ਭੈਣ ਹੈ ਪਤਾ ਸਹਾਰਨਪੁਰ ਜੂਪੀ ਵੈਸੇ ਪੰਜਾਬ ਤੋਂ ਬਿਲੋਂਗ ਕਰਦੇ ਨੇ ਲੜਕੀ ਐਮ ਐਨ ਸੀ ਕੰਪਨੀ ਵਿੱਚ ਜੌਬ ਕਰਦੀ ਐ ਲੋੜੀ ਲੜਕੀ ਸੋਹਣੀ ਸੁਨੱਖੀ ਵਧੀਆ ਘਰ ਪਰਿਵਾਰ ਤੋਂ ਐ ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ ਸੋਹਣਾ ਸੁਨੱਖਾ ਬੈਲ ਐਜੂਕੇਟਿਡ ਵਧੀਆ ਪੜ੍ਹਾਈ ਵਾਲਾ ਲੜਕਾ ਚਾਹੀਦਾ ਐ ਲੜਕਾ ਵਧੀਆ ਗਵਰਨਮੈਂਟ ਜੌਬ ਕਰਦਾ ਹੋਵੇ ਜਾਂ ਐਮ ਐਨ ਸੀ ਕੰਪਨੀ ਵਿੱਚ ਜੌਬ ਕਰਦਾ ਹੋਵੇ ਵਧੀਆ ਆਮਦਨ ਹੋਵੇ ਲੜਕਾ ਜੜ ਸਿੱਖ ਪਰਿਵਾਰ ਤੋਂ ਹੋਵੇ ਜ਼ਮੀਨ ਆੜ ਤੋਂ 10 ਕਿੱਲੇ ਹੋਵੇ ਲੜਕਾ ਨਸ਼ਾ ਰਹਿਤ ਹੋਵੇ ਮੈਰਿਜ ਬੋਰੋ ਵਾਲੇ ਪਰਵਾਨ ਨੂੰ ਫੋਨ ਨਾ ਕਰਨ ਜੀ ਇਹਨਾਂ ਥਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਕੌਰ ਹੈ ਜਨਮ 6/3/2001 ਕੱਦ 5 ਫੁੱਟ ਪੜਾਈ 10th ਪਾਸੇ ਕਾਸਤ ਰਾਮਗੜੀਆਂ ਗੋਤਚਾਨਾ ਪਤਾ ਲੁਧਿਆਣਾ ਪਰਿਵਾਰ ਵਿੱਚ ਪਿਤਾ ਬੁੱਢ ਕੰਟਰੈਕਟਰ ਦਾ ਕੰਮ ਹੈ ਮਾਤਾ ਹਾਊਸ ਵਾਈਫ ਨੇ ਦੋ ਭਰਾ ਨਹੀਂ ਇਕੱਲੀ ਲੜਕੀ ਹੈ ਲੜਕੀ ਵਧੀਆ ਘਰਵਾਰ ਸੰਭਾਲਣ ਵਾਲੀ ਤੇ ਸੋਹਣੀ ਸੁਨੱਖੀ ਹੈ ਲੜਕੀ ਮੰਗਲਿਕ ਹੈ ਮਾਂ ਗੇਨ ਨੂੰ ਵਧੀਆ ਘਰੇਲੂ ਪਰਿਵਾਰ ਤੋਂ ਸੋਹਣਾ ਸੁਨੱਖਾ ਨਸ਼ਰਾਤ ਮੰਗਲੀਕ ਲੜਕਾ ਚਾਹੀਦਾ ਹੈ ਲੜਕਾ ਵੈਸ਼ਨੂ ਪਰਿਵਾਰ ਤੋਂ ਰਾਮਗੜੀ ਆਕਾਸ਼ ਤੋਂ ਹੋਵੇ ਲੜਕਾ ਇੰਡੇ ਤੋਂ ਹੋਵੇ ਪਾ ਮੈਨਰਾਹੀ ਹੋਵੇ ਮੈਰਜੂਰ ਵਾਲੇ ਪਰਵਾਰ ਨੂੰ ਫੋਨ ਨਾ ਕਰਨ ਜੀ ਇਹਨਾਂ ਥਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਕੌਰ ਹੈ ਜਨਮ ਜੁਲਾਈ 1994 ਕੱਦ ਪੰਜ ਫੁੱਟ 6 ਇੰਚ ਕਾਸਟ ਸਿੱਖ ਰਾਜਪੂਤ ਰਠੌਰ ਪੜਾਈ ਬੀਐਸਸੀ ਨਰਸਿੰਗ ਇੰਡੀਆ ਤੋਂ 3 ਸਾਲ ਦਾ ਹੈਲਥ ਕੇਅਰ ਦਾ ਕੋਰਸ ਕੈਨੇਡਾ ਤੋਂ ਉਹ ਲੜਕੀ ਕੋਲ ਕੈਨੇਡਾ ਦਾ ਵਿਜ਼ਟਰ ਵੀਜ਼ਾ 2035 ਤੱਕ ਹੁਣ ਲੜਕੀ ਇੰਡੀਆ ਵਿੱਚ ਹੈ ਪਰਿਵਾਰ ਵਿੱਚ ਮਾਤਾ ਸਕੂਲ ਵਿੱਚੋਂ ਲੈਕਚਰ ਰਿਟਾਇਰ ਨੇ ਪਿਤਾ 2021 ਵਿੱਚ ਐਕਸਪਾਇਰ ਨੇ ਡੈਪਟੀ ਸੈਕਟਰ ਵਿਧਾਨ ਸਭਾ ਵਿੱਚ ਸਨ ਪਤਾ ਹੁਸ਼ਿਆਰਪੁਰ ਲੜਕੀ ਸੋਹਣੀ ਸੁਨੱਖੀ ਵਧੀਆ ਘਰ ਪਰਿਵਾਰ ਤੋਂ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣਾ ਸੁਨੱਖਾ ਪੜ੍ਹੇ ਲਿਖੇ ਲੜਕਾ ਚਾਹੀਦਾ ਹੈ ਸਿੱਖ ਰਾਜਮੂਰਾ ਠੋੜ ਲੜਕਾ ਸਾਡੇ ਲੜਕੀ ਨੂੰ ਪਹਿਲ ਹੈ ਕੈਨੇਡਾ ਤੋਂ ਲੜਕੇ ਨੂੰ ਪਹਿਲੇ ਜਿੰਡੇ ਤੋਂ ਹੋਵੇ ਤਾਂ ਵਧੀਆ ਬਿਜ਼ਨਸ ਜਾਂ ਸਰਕਾਰੀ ਨੌਕਰੀ ਤੇ ਹੋਵੇ ਜਾਂ ਮੈਡੀਕਲ ਲਾਈਨ ਵਿੱਚ ਹੋਵੇ ਲੜਕਾ ਕਟਿੰਗ ਵਾਲਾ ਹੋਵੇ ਇਹਨਾਂ ਥਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਕੱਦ 5 ਫੁੱਟ 11 ਇੰਚ ਹੈ ਕਾਸਟ ਜੱਟ ਸਿੱਖ ਹੈ ਗੋਤ ਪੰਨੂ ਪੜ੍ਹਾਈ ਬੀਏ ਪਰਿਵਾਰ ਵਿੱਚ ਪਿਤਾ ਸੂਬੇਦਾਰ ਰਿਟਾਇਰ ਨੇ ਆਰਮੀ ਤੋਂ ਮਾਤਾ ਹਾਊਸ ਵਾਈਫ ਨੇ ਇੱਕ ਭਰਾ ਦਾ ਬੈਲਜੀਅਮ ਵਿੱਚ ਆਪਣਾ ਵਧੀਆ ਬਿਜ਼ਨਸ ਹੈ ਤੇ ਇੱਕ ਭੈਣ ਆਸਟ੍ਰੇਲੀਆ ਵਿੱਚ ਹੈ ਜ਼ਮੀਨ 3 ਕਿੱਲੇ ਨੇ ਤੇ ਲੁਧਿਆਣਾ ਵਿੱਚ ਸ਼ਹਿਰੀ ਕਮਰਸ਼ial ਪ੍ਰਾਪਰਟੀ ਜਿਸ ਦੀ ਰੈਂਟਰ ਇਨਕਮ 90000 ਹੈ ਪਤਾ ਲੁਧਿਆਣਾ ਲੜਕਾ ਸੋਹਣਾ ਸੁਨੱਖਾ ਨਸ਼ੇ ਤੋਂ ਰਹਿਤ ਹੈ ਲੜਕਾ ਪੁਰਤਗਾਲ ਕੰਟਰੀ ਵਿੱਚ ਪੀਆਰ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਪੜ੍ਹੀ ਲਿਖੀ ਲੰਮੀ ਲੜਕੀ ਚਾਹੀਦੀ ਹੈ ਜੂਰਪ ਕੰਟਰੀ ਤੋਂ ਲੜਕੀ ਨੂੰ ਪਹਿਲਾ ਹੈ ਭਾਵੇਂ ਪੀਆਰ ਹੋਵੇ ਭਾਵੇਂ ਬਰਕ ਅਪਾਰਟਮੈਂਟ ਤੇ ਹੋਵੇ ਜਾਂ ਲੜਕੀ ਇੰਡੀਆ ਤੋਂ ਹੋਵੇ ਜੜ ਸਿਕ ਕਾਸਟੂਮ ਪਹਿਲਾ ਬਾਕੀ ਹੋਰ ਉੱਚ ਕਾਸਟ ਦੇ ਵੀ ਸੰਪਰਕ ਕਰ ਸਕਦੇ ਨੇ ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਇਹਨਾਂ ਥਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਕੌਰ ਹੈ ਜੀ ਜਨਮ 6/3/2000 ਕੱਦ 5 ਫੁੱਟ ਪੜਾਈ 10th ਪਾਸ ਕਾਸ਼ਟ ਰਾਮ ਗੜੀਆ ਗੋਤ ਚਾਨਾ ਪਤਾ ਲੁਧਿਆਣਾ ਪਰਿਵਾਰ ਵਿੱਚ ਪਿਤਾ ਦਾ ਵੱਡਾ ਕੰਟਰੈਕਟਰ ਦਾ ਕੰਮ ਹੈ ਮਾਤਾ ਹਾਊਸ ਵਾਈਫ ਨੇ ਦੋ ਭਰਾ ਨੇ ਇਕੱਲੀ ਲੜਕੀ ਹੈ ਲੜਕੀ ਵਧੀਆ ਘਰਵਾਲਾ ਸੰਭਾਲਣ ਵਾਲੀ ਤੇ ਸੋਹਣੀ ਸੁਨੱਖੀ ਹੈ ਲੜਕੀ ਮੰਗਲਿਕ ਹੈ ਮੰਗੇ ਨਾ ਨੂੰ ਵਧੀਆ ਘਰੇਲੂ ਪਰਿਵਾਰ ਤੋਂ ਸੁਹਣਾ ਸਨਖਾ ਨਸ਼ਾਰਾਇਤ ਮੰਗਲੀਕ ਲੜਕਾ ਚਾਹੀਦਾ ਹੈ ਲੜਕਾ ਵੈਸ਼ਨੂ ਪਰਿਵਾਰ ਤੋਂ ਰਾਮਗੜੀ ਆਕਾਸ਼ ਤੋਂ ਹੋਵੇ ਲੜਕਾ ਇੰਡੀਆ ਤੋਂ ਹੋਵੇ ਪਾ ਮੈਂ ਐਨ ਆਰ ਆਈ ਹੋਵੇ ਮੈਰਿਜ ਗੁਰਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਇਹਨਾਂ ਥਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਗਗਨਦੀਪ ਸਿੰਘਾ ਜੀ ਉਮਰ 30 ਸਾਲ ਹੈ ਕਾਸਟ ਜੱਟ ਸਿੱਖ ਹੈ ਗੋਤ ਬਰਾੜ ਹੈ ਕੱਤ 5 ਫੁੱਟ 6 ਇੰਚ ਹੈ ਪੜਾਈ ਇੰਡੀਆ ਤੋਂ ਬੀਟੈਕ ਮੈਕੈਨੀਕਲ ਇੰਜੀਨੀਅਰਿੰਗ ਕੈਨੇਡਾ ਤੋਂ 2 ਸਾਲ ਦਾ ਪੋਸਟ ਗ੍ਰੈਜੂਏਟ ਡਿਪਲੋਮਾ ਪ੍ਰੋਜੈਕਟ ਮੈਨੇਜਮੈਂਟ ਵਿੱਚ ਇੰਡੀਆ ਦਾ ਪਤਾ ਖਾਸ ਬਠਿੰਡਾ ਜਮੀਨ 5 ਕਿੱਲੇ ਹੈ ਪਰਿਵਾਰ ਵਿੱਚ ਪਿਤਾ ਆਰਮੀ ਚੋ ਰਿਟਾਇਰ ਨੇ ਤੇ ਮਾਤਾ ਹਾਊਸ ਵਾਈਫ ਨੇ ਇੱਕ ਛੋਟਾ ਭਰਾ ਹੈ ਕੈਨੇਡਾ ਵਿੱਚ ਵਰਕ ਪਰਮਿਟ ਤੇ ਹੈ ਕੋਈ ਭੈਣ ਨਹੀਂ ਹੈਗੀ ਸਾਰਾ ਗੁਰਸਿੱਖ ਪਰਿਵਾਰ ਹੈ ਜੌਬ ਕ ਲੜਕਾ ਕੈਨੇਡਾ ਵਿੱਚ ਓਪਨ ਵਰਕ ਪਰਮਿਟ ਤੇ ਹੈ ਲੜਕਾ ਸੋਹਣਾ ਸੁਨੱਖਾ ਨਸ਼ੀ ਤੋਂ ਰਹਿਤ ਹੈ ਤੇ ਦਸਤਾਰ ਬੰਦ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਕਨੇਡਾ ਪੀਆ ਲੜਕੀ ਚਾਹੀਦੀ ਹੈ ਜਾਂ ਲੜਕੀ ਇੰਡੀਆ ਤੋਂ ਹੋਵੇ ਲੜਕੀ ਦੀ ਪੜ੍ਹਾਈ ਬੀਐਸਸੀ ਨਰਸਿੰਗ ਹੋਵੇ ਜਾਂ ਬੀਐਸਸੀ ਨਰਸਿੰਗ ਵਿੱਚ 2-3 ਸਾਲ ਦਾ ਤਜਰਬਾ ਹੋਵੇ ਲੜਕੀ ਦਾ ਕੱਦ 5 ਫੁੱਟ 4 ਜਾਂ 5 ਫੁੱਟ 6 ਤੋਂ ਤੱਕ ਹੋਵੇ ਮਾਲਵੇਰੀਏ ਨੂੰ ਪਹਿਲਾ ਮੈਰਜਬੂਰ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਇਹਨਾਂ ਥਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਸਿੰਘ ਹੈ ਜੀ ਜਨਮ 2011 1996 ਕਾਸਟ ਜੱਟ ਸਿੱਖ ਹੈ ਗੋਤ ਬੱਲ ਪੜਾਈ ਪਲੱਸ 2 ਤੇ ਡਿਪਲੋਮਾ ਸੇਫਟੀ ਇੰਜੀਨੀਅਰਿੰਗ ਦਾ ਪਰਿਵਾਰ ਵਿੱਚ ਪਿਤਾ ਖੇਤੀਬਾੜੀ ਕਰਦੇ ਨੇ ਮਾਤਾ ਹਾਊਸ ਵਾਈਫ ਨੇ ਇੱਕ ਭੈਣ ਹੈ ਇਕੱਲਾ ਲੜਕਾ ਹੈ ਜ਼ਮੀਨ ਤਿੰਨ ਕਿੱਲੇ ਨੇ ਪਤਾ ਵਿਆਸ ਸ੍ਰੀ ਅੰਮ੍ਰਿਤਸਰ ਸਾਹਿਬ ਜੋਬ ਲੜਕਾ 2019 ਤੋਂ ਕਵੈਤ ਵਿੱਚ ਡਰਾਈਵਰ ਦੀ ਜੋਬ ਕਰਦਾ ਹੈ ਸੈਲਰੀ 1 ਲੱਖ ਹੈ ਲੜਕਾ ਸੁਨਾ ਸੁਨੱਖਾ ਨਸ਼ੇ ਤੋਂ ਰਹਿਤ ਹੈ ਵਧੀਆ ਘਰ ਪਰਿਵਾਰ ਤੋਂ ਹੈ ਮੰਗੇ ਨੂੰ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਗ੍ਰੈਜੂਏਟਰ ਪੜ੍ਹਾਈ ਵਾਲੀ ਲੜਕੀ ਚਾਹੀਦੀ ਹੈ ਜਾਂ ਲੜਕੀ ਨੇ ਆਈਲਰਸ ਕੀਤੀ ਹੋਵੇ ਜਾਂ ਬਾਹਰ ਜਾਣ ਦਾ ਸਾਰਾ ਖਰਚਾ ਲੜਕੇ ਵਾਲਿਆਂ ਵੱਲੋਂ ਕੀਤਾ ਜਾਵੇਗਾ ਵਿਆਹ ਸਿੰਪਲ ਕਰਨਾ ਕੋਈ ਮੰਗਣੀ ਮੈਰਿਜ ਗੁਰੂ ਵਾਲੇ ਪਰਵਾਨ ਨੂੰ ਫੋਨ ਨਾ ਕਰਨੀ ਇਹਨਾਂ ਤੁਹਾਨੂੰ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਸਿੰਘ ਹੈ ਜੀ ਜਨਮ ਜੂਨ 2002 ਕੱਦ 5 ਫੁੱਟ 11 ਇੰਚ ਹੈ ਕਾਸਟ ਚੜ੍ਹ ਸਿੱਖ ਹੈ ਪਤਾ ਗੁਰਦਾਸਪੁਰ ਲੜਕੇ ਨੂੰ 7 ਕਿੱਲੇ ਜ਼ਮੀਨ ਆਉਂਦੀ ਹੈ ਪਰਿਵਾਰ ਵਿੱਚ ਮਾਤਾ ਪਿਤਾ ਨੇ ਇੱਕ ਭੈਣ ਹੈ ਕੈਨੇਡਾ ਵਿੱਚ ਹੈ ਜੌਬ ਲੜਕਾ ਅਰਮੀ ਵਿੱਚ ਕਲਰਕ ਦੀ ਜੌਬ ਕਰਦਾ ਹੈ ਲੜਕਾ ਸੋਹਣਾ ਸੁਨਖਾ ਨਸ਼ੇ ਤੋਂ ਰਹਿਤ ਹੈ ਵਧੀਆ ਘਰ ਪਰਿਵਾਰ ਤੋਂ ਹੈ ਮੰਗ ਇਹਨਾਂ ਨੂੰ ਵਧੀਆ ਜੜ ਸਿੱਖ ਪਰਿਵਾਰ ਤੋਂ ਸੋਹਣੀ ਸਾਖੀ ਪੜੀ ਲਿਖੀ ਲੜਕੀ ਚਾਹੀਦੀ ਹੈ ਲੜਕੀ ਦਾ ਕੱਦ 5'4 ਤੋਂ ਉੱਪਰ ਹੋਵੇ ਮੈਰਜੀ ਬਾਰੇ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਇਹਨਾਂ ਤੇਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਮਹਾਵੀਰ ਸਿੰਘਲਾ ਜੀ ਜਨਮ 6 ਨਵੰਬਰ 1970 ਜਨਮ ਦਾ ਟਾਈਮ ਹੈਗਾ 3:30 ਵਜੇ ਜਨਮ ਸਥਾਨ ਪਟਿਆਲਾ ਕੱਦ 5 ਫੁੱਟ 8 ਇੰਚਾ ਗੋਤ ਸਿੰਘਲਾ ਪੜਾਈ ਪਲੱਸ 1 ਇਹਨਾਂ ਦੀ ਵਾਈਫ ਦੀ ਡੈਥ ਹੋ ਗਈ ਹੈ ਕੋਈ ਬੱਚਾ ਨਹੀਂ ਪਰਿਵਾਰ ਵਿੱਚ ਮਾਤਾ ਪਿਤਾ ਨੇ ਦੋ ਭੈਣਾਂ ਨੇ ਮੈਰਿਡ ਨੇ ਇੱਕ ਭਰਾ ਹੈ ਮੈਰਿਡ ਹੈ ਇੱਕ ਭਰਾ ਅਨਮੈਰਿਡ ਹੈ ਪਤਾ ਬਟਾਲਾ ਜੀਰਕਪੁਰ ਮਹਾਲੀ ਜੌਬ ਬਿਲਡਿੰਗ ਮਟੀਰੀਅਲ ਬਿਜ਼ਨਸ ਲੜਕਾ ਸੋਹਣਾ ਸੁਨੱਖਾ ਨਸ਼ੀਤ ਹੋ ਰਿਹਾ ਹੈ ਤੇ ਵਧੀਆ ਘਰ ਪਰਿਵਾਰ ਤੋਂ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਘਰ-ਵਾਰ ਸੰਭਾਲਣ ਵਾਲੀ ਤਲਾਕशुदा ਜਾਂ ਵਿਧਵਾ ਜਾਂ ਕੁਆਰੀ ਲੜਕੀ ਚਾਹੀਦੀ ਹੈ ਲੜਕੀ ਭਾਵੇਂ ਗਰੀਬ ਪਰਿਵਾਰ ਤੋਂ ਹੋਵੇ ਮੈਰਿਜ ਗੁਰੂ ਵਾਲੇ ਪਰਿਵਾਰ ਨੂੰ ਨਾ ਕਰਨ ਜੀ ਇਹਨਾਂ ਥਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਕੌਰ ਹੈ ਜੀ ਜਨਮ ਜੂਨ 1997 ਕੱਦ 5 ਫੁਟ 6 ਇੰਚ ਕਾਸ਼ ਚੜ੍ਹ ਤੇ ਕਪੜਾਈ ਸਕੂਲ ਦੀ ਪੜਾਈ ਕੀਤੀ ਹੈ ਸਹਾਰਨਪੁਰ ਤੋਂ ਗ੍ਰੈਜੂਏਸ਼ਨ ਇਨ ਮਕੈਨਿਕਲ ਇੰਜੀਨੀਅਰਿੰਗ ਫ্রম ਪੰਜਾਬ ਜੁਨੀਅਰ ਯੂਨੀਵਰਸਿਟੀ ਤੋਂ ਪਰਿਵਾਰ ਵਿੱਚ ਪਿਤਾ ਗਵਰਨਮੈਂਟ ਜੌਬ ਕਰਦੇ ਨੇ ਮਾਤਾ ਹਾਊਸ ਵਾਈਫ ਨੇ ਇੱਕ ਛੋਟਾ ਭਰਾ ਹੈ ਇੱਕ ਛੋਟੀ ਭੈਣ ਹੈ ਪਤਾ ਸਹਾਰਨਪੁਰ ਯੂਪੀ ਵੈਸੇ ਪੰਜਾਬ ਤੋਂ ਬਿਲੋਂਗ ਕਰਦੇ ਨੇ ਲੜਕੀ ਐਮ ਐਨ ਸੀ ਕੰਪਨੀ ਵਿੱਚ ਜੌਬ ਕਰਦੀ ਹੈ ਲੜਕੀ ਸੋਹਣੀ ਸੁਨੱਖੀ ਵਧੀਆ ਘਰ ਪਰਿਵਾਰ ਤੋਂ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣਾ ਸੁਨੱਖਾ ਵੈਲ ਐਜੂਕੇਟਿਡ ਵਧੀਆ ਪੜ੍ਹਾਈ ਵਾਲਾ ਲੜਕਾ ਚਾਹੀਦਾ ਹੈ ਲੜਕਾ ਵਧੀਆ ਗਵਰਨਮੈਂਟ ਜੌਬ ਕਰਦਾ ਹੋਵੇ ਜਾਂ ਐਮ ਐਨ ਸੀ ਕੰਪਨੀ ਵਿੱਚ ਜੌਬ ਕਰਦਾ ਹੋਵੇ ਵਧੀਆ ਕਾਮਦਨ ਹੋਵੇ ਲੜਕਾ ਜੜ ਸਿੱਖ ਪਰਿਵਾਰ ਤੋਂ ਹੋਵੇ ਜ਼ਮੀਨ 8 ਤੋਂ 10 ਕਿੱਲੇ ਹੋਣ ਲੜਕਾ ਨਸ਼ਾ ਰਹਿਤ ਹੋਵੇ ਮੈਰਿਜ ਗੁਰੂ ਵਾਲੇ ਪਰਵਾਰ ਨੂੰ ਫੋਨ ਨਾ ਕਰਨ ਜੀ ਇਹਨਾਂ ਥਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਆਕਾਸ਼ਦੀਪਾ ਜੀ ਜਨਮ 15 ਅਕਤੂਬਰ 15 11 1995 ਕਾਲਜ 6 ਪੋਟੇ ਕਾਸਟ ਜੜ ਸਿੱਖਾ ਗੋਤ ਮੱਲੀ ਪਤਾ ਫਰੀਦਕੋਟ ਜ਼ਮੀਨ ਢਾਈ ਕਿੱਲੇ ਪੜਾਈ ਬੀ ਟੈਕ ਮਕੈਨੀਕਲ ਇੰਜੀਨੀਅਰਿੰਗ ਬਾਬਾ ਫਰੀਦ ਕਾਲਜ ਦਿਉਨ ਪਟੰਟਾ ਪਰਿਵਾਰ ਵਿੱਚ ਪਿਤਾ ਨਾਇਬ ਸੂਬੇਦਾਰ ਨੇ ਗੇਜਾ ਸਿੰਘ ਮੱਲੀ ਮਾਤਾ ਚਰਨਜੀਤ ਪਰ ਹਾਊਸ ਵਾਈਫ ਨੇ ਅਮਰਤਾਰੀ ਨੇ ਇਕੱਲਾ ਲੜਕਾ ਕੋਈ ਭੈਣ ਭਰਾ ਨਹੀਂ ਲੜਕੇ ਦਾ ਅਮਰਤ ਨਹੀਂ ਸ਼ੱਕਿਆ ਜੀ ਜੋਬ ਲੜਕਾ ਗਵਰਨਮੈਂਟ ਜੋਬ ਕਰਦਾ ਹੈ ਲੜਕਾ ਸੋਹਣਾ ਸੁਨੱਖਾ ਨਸ਼ੇ ਤੋਂ ਵਧੀਆ ਘਰ ਪਰਿਵਾਰ ਤੋਂ ਐ ਨਸ਼ੇ ਤੋਂ ਰਹਿਤ ਵਧੀਆ ਘਰ ਪਰਿਵਾਰ ਤੋਂ ਐ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਲੜਕੀ ਚਾਹੀਦੀ ਐ ਲੜਕੀ ਜੋਬ ਕਰਦੀ ਐ ਲੜਕੀ ਨੂੰ ਪਹਿਲ ਐ ਜੋਬ ਕਰਦੀ ਲੜਕੀ ਨੂੰ ਪਹਿਲ ਐ ਸਰਕਾਰੀ ਨੌਕਰੀ ਜਾਂ ਲੜਕੀ ਪ੍ਰਾਈਵੇਟ ਜੋਬ ਕਰਦੀ ਹੋਵੇ ਜਾਂ ਲੜਕੀ ਸਰਕਾਰੀ ਜੋਬ ਦੇ ਪੇਪਰ ਦੀ ਤਿਆਰੀ ਕਰਦੀ ਹੋਵੇ ਲੜਕੀ ਦਾ ਕੱਦ ਪਾਈ ਮੁੱਡ 5 ਤੋਂ ਉੱਪਰ ਹੋਵੇ ਮੈਰਿਜ ਗੁਰੂ ਵਾਲੇ ਪ੍ਰਵਾਨ ਖੂਣਾ ਕਰਨ ਜੀ ਇਹਨੇ ਤੁਹਾਨੂੰ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਅਮਨਪ੍ਰੀਤ ਕੌਰ ਜੀ ਜਨਮ 24/7/2001 ਕੱਦ 5 ਫੁੱਟ 2 ਇੰਚ ਕਾਸਟ ਜੱਟ ਸਿੱਖ ਗੋਤਮਾਨ ਪੜਾਈ ਬਿਜ਼ਨਸ ਐਡਮਿਨਿਸਟ੍ਰੇਸ਼ਨ ਪਰਿਵਾਰ ਵਿੱਚ ਮਾਤਾ ਪਿਤਾ ਨੇ ਇੱਕ ਭਰਾ ਹੈ ਲੜਕੀ ਸੋਹਣੀ ਸੁਨੱਖੀ ਹੈ ਵਧੀਆ ਘਰ ਪਰਿਵਾਰ ਤੋਂ ਹੈ ਲੜਕੀ ਕੈਨੇਡਾ ਵਿੱਚ ਪੀਆਰ ਹੈ ਜੌਬ ਇੰਸ਼ੋਰੈਂਸ ਸਪੈਸ਼ਲਿਟੀ ਰੈসিডেন্ট ਆਫ ਕੈਨੇਡਾ ਬਿਨਿਪੈਗ ਮਾਂਗੇਨਾਂ ਨੂੰ ਵਧੀਆ ਪਰਵਾਅ ਤੋਂ ਸੁਣਾ ਸੰਖਾ ਨਸ਼ਾ ਰਹਿਤ ਲੜਕਾ ਚਾਹੀਦਾ ਹੈ ਲੜਕਾ ਕੈਨੇਡਾ ਵਿੱਚ ਪੀਆਰ ਜਾਂ ਬਾਰਕ ਪਰਮੈਂਟ ਤੇ ਹੋਵੇ ਲੜਕੇ ਨੂੰ 10 ਤੋਂ 15 ਕਿਲੋ ਜ਼ਮੀਨ ਹੋਵੇ ਮਾਲਵੇਰੀ ਨੂੰ ਪਹਿਲਾ ਮਰਜੀਪੁਰੋ ਵਾਲੇ ਪਰਵਾਣੇ ਫੋਨ ਨਾ ਕਰਨ ਜੀ ਇਹਨਾਂ ਥਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਸਿੰਘ ਹੈ ਜੀ ਜਨਮ 38 1998 ਕੱਦ 5 ਫੁੱਟ 11 ਇੰਚ ਕਾਸਟ ਨਾਈ ਸਿੱਖ ਪਤਾ ਤਰਨਤਨ ਸਾਹਿਬ ਪਰਿਵਾਰ ਵਿੱਚ ਲੜਕੇ ਦੇ ਦਾਦਾ-ਦਾਦੀ ਤੇ ਮਾਤਾ-ਪਿਤਾ ਨੇ ਅੰਮਰਤਾ ਰਿਮੀ ਇੱਕ ਵੱਡਾ ਭਰਾ ਹੈ ਮੈਰਿਡ ਹੈ ਇੰਡੀਆ ਆਰਮੀ ਸਿੱਖ ਰੈਜੀਮੈਂਟ ਵਿੱਚ ਜੌਬ ਕਰਦਾ ਹੈ ਲੜਕਾ ਵੀ ਸਿੱਖ ਆਰਮੀ ਆਰਮੀ ਸਿੱਖ ਰੈਜੀਮੈਂਟ ਵਿੱਚ ਜੌਬ ਕਰਦਾ ਹੈ ਲੜਕੇ ਦਾ ਅਮਰਤ ਨਹੀਂ ਛਕਿਆ ਸ਼ੁੱਧ ਵੈਸ਼ ਨੂੰ ਹੈ ਲੜਕਾ ਵਧੀਆ ਘਰ ਪਰਿਵਾਰ ਤੋਂ ਸੋਹਣਾ ਸੁਨੱਖਾ ਨਸ਼ੀਦੋ ਰਹਿੰਦਾ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਨਾਈ ਸਿੱਖ ਕਾਸਟ ਦੀ ਲੜਕੀ ਚਾਹੀਦੀ ਹੈ ਲੜਕੀ ਸਰਕਾਰੀ ਨੌਕਰੀ ਕਰਦੀ ਹੋਵੇ ਲੜਕੀ ਗੁਰਸਿੱਖ ਪਰਿਵਾਰ ਤੋਂ ਹੋਵੇ ਲੜਕੀ ਦਾ ਗੱਤ ਪਾਣੀ ਵੀ 5 ਤੋਂ ਉੱਪਰ ਹੋਵੇ ਕੋਈ ਦਾਦੇ ਦੀ ਮੰਗਣੀ ਮੈਂ ਜਿਵੇਂ ਵੇਲੇ ਪਰਵਾਰ ਨੂੰ ਨੂੰ ਨਾ ਕਰਨ ਜੀ ਇਹਨਾਂ ਥਲੀ ਨੰਬਰ ਦਿੱਤਾ ਗਿਆ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਸਿੰਘ ਹੈ ਸਰਦਾਰ ਲੜਕਾ ਹੈ ਜਨਮ 1996 ਕੱਦ 5'9" ਕਾਸਟ ਜੜ ਸਿੱਖ ਗੋਤ ਹੀਰ ਪਤਾ ਹੁਸ਼ਿਆਰਪੁਰ ਪੜਾਈ ਪਲੱਸ 2 ਪਰਿਵਾਰ ਵਿੱਚ ਮਾਤਾ ਹਾਊਸ ਵਾਈਫ ਨੇ ਪਿਤਾ ਐਕਸਪਾਇਰ ਨੇ ਤੇ ਇੱਕ ਬਣਨ ਮੈ ਰੜਾ ਕੈਨੇਡਾ ਵਿੱਚ ਜ਼ਮੀਨ 13 ਕਿੱਲੇ ਆ ਕੰਮ ਖੇਤੀਬਾੜੀ ਦੇ ਨਾਲ ਨਾਲ ਆਪਣਾ ਬਿਜ਼ਨਸ ਹੈ ਦੋ ਦੁਕਾਨਾਂ ਨੇ ਸ਼ਹਿਰ ਵਿੱਚ ਵਧੀਆ ਘਰ ਪਰਿਵਾਰ ਆਮਦਨ ਹੈ ਲੜਕਾ ਸੋਹਣਾ ਸੁਨੱਖਾ ਨਸ਼ੇ ਤੋਂ ਰਹਿਤ ਹੈ ਵਧੀਆ ਘਰ ਪਰਿਵਾਰ ਤੋਂ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਗ੍ਰੈਜੂਏਟਰਡ ਪੜਾਈ ਵਾਲੀ ਲੜਕੀ ਚਾਹੀਦੀ ਹੈ ਲੜਕੀ ਜੜ ਸਿੱਖ ਪਰਿਵਾਰ ਤੋਂ ਹੋਵੇ ਪਰਿਵਾਰ ਵੱਲੋਂ ਦਾਸ ਦੀ ਕੋਈ ਮੰਗ ਨਹੀਂ ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਸਿੰਘ ਹੈ ਜੀ ਜਨਮ 4 ਦਸ 1993 ਹੈ ਜਨਮ ਸਥਾਨ ਖੰਨਾ ਜਨਮ ਸਮਾ 4:47 ਮਿੰਟ ਹੈ ਪੜਾਈ ਡਿਪਲੋਮਾ ਬੀਟੈਕ ਇਨ ਇਲੈਕਟ੍ਰੀਕਲ ਐਂਡ ਇਲੈਕਟ੍ਰੋਨਿਕ ਐਂਡ ਐਮਬੀਏ ਫਰੋਮ ਯੂਕੇ ਐਂਡ ਆਨਬਰਗ ਪਰਮਿਟ ਜੋਬ ਕਾਸ਼ਤਿਮਾਨ ਗੋਤਗੂਨ ਦੇ ਉਹ ਇਹਨਾਂ ਦੀ ਇੱਕ ਭੈਣ ਮੈਰਣ ਹੈ ਪਿਤਾ ਕਰਮ ਸਿੰਘ ਦਾ ਆਪਣਾ ਬਿਜ਼ਨਸ ਹੈ ਤੇ ਮਾਤਾ ਟੀਚਰ ਨੇ ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਪੜ੍ਹੀ ਲਿਖੀ ਲੜਕੀ ਚਾਹਤੀ ਹੈ ਢਿਮਾਨ ਕਾਸ਼ਤ ਲੜਕੀ ਨੂੰ ਪਹਿਲਾ ਹੈ ਬਾਕੀ ਉੱਚ ਕਾਸਟ ਦੇ ਲੜਕੇ ਵੀ ਸੰਪਰਕ ਕਰ ਸਕਦੀਆਂ ਨੇ ਜੂਕੇ ਤੋਂ ਲੜਕੀ ਨੂੰ ਪਹਿਲਾ ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਮਨਦੀਪ ਕੁਮਾਰ ਜਨਮ 26 12 1992 ਕੱਦ 5 ਫੁੱਟ 8 ਇੰਚ ਪੜਾਈ ਬੀਏ ਐਮਏ ਬੀਐਡ ਐਮਪਿਲ ਜੋਬ 뮤జిక్ ਟੀਚਰ ਪ੍ਰਾਈਵੇਟ ਐਂਡ ਸਾਈਡ ਬਿਜ਼ਨਸ ਹੈ ਲੜਕਾ ਕੋਈ ਨਸ਼ਾ ਨਹੀਂ ਕਰਦਾ ਕਾਸਟ ਰਵਿਦਾਸੀ ਹੈ ਇਹਨਾਂ ਦੀ ਇੱਕ ਭੈਣ ਤੇ ਭਰਾ ਹਨ ਦੋਨੋਂ ਮੈਰਿਡ ਨੇ ਬ੍ਰਦਰ ਬਾਹਰ ਗਰੀਸ ਵਿੱਚ ਹੈ ਫਾਦਰ ਦਾ ਆਪਣਾ ਬਿਜ਼ਨਸ ਹੈ ਮਾਤਾ ਹਾਊਸ ਵਾਈਫ ਨੇ ਪਿਤਾ ਦਾ ਸਰਨੇਮ ਕਤਨੌਰੀਆ ਮਾਤਾ ਦਾ ਸਰਨੇਮ ਬੰਗਾ ਪਤਾ ਬਸੀ ਦੌਲਤਖਾਂ ਫਗਵਾੜਾ ਰੋਡ ਹੁਸ਼ਿਆਰਪੁਰ ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਹੋਵੇ ਲੜਕੀ ਨੇ ਬੀਏ ਜਾਂ ਬੀਐਡ ਕੀਤੀ ਹੋਵੇ ਬੀਐਡ ਨੂੰ ਪਹਿਲਾ ਜਾਂ ਲੜਕੀ ਕੋਈ ਵਧੀਆ ਕੰਮ ਕਰ ਜਾਣਦੀ ਹੋਵੇ ਲੜਕੀ ਭਾਵੇਂ ਗਰੀਬ ਪਰਿਵਾਰ ਤੋਂ ਹੋਵੇ ਕੋਈ ਜਾਤੀ ਬੰਧਨ ਨਹੀਂ ਲੜਕੀ ਦਾ ਕੱਦ 5 ਫੁੱਟ 2 ਇੰਚ ਤੋਂ ਉੱਪਰ ਹੋਵੇ ਇਹਨਾਂਥੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਗਗਨਪ੍ਰੀਤ ਸਿੰਘ ਜਨਮ 5 ਨਵੰਬਰ 1995 ਜਨਮ ਸਥਾਨ ਗਰਦਾਸਪੁਰ ਡੀਬੀਐਨ ਕਾਸਟ ਖੱਤਰੀ ਸਬ ਕਾਸਟ ਬੇਦੀ ਕੱਦ 5 ਫੁੱਟ 5 ਇੰਚ ਪੜ੍ਹਾਈ ਡਿਪਲੋਮਾ ਆਫ ਆਰਟਸ ਹੈਲਥ ਸੈਂਟਰ ਇਫੈਕਸ਼ਨ ਕੰਮ ਸੈਲਫ ਇੰਪਲਾਈਡ ਬਿਜ਼ਨਸ ਇਲੈਕਟ੍ਰੋਨਿਕ ਸ਼ੋਰੂਮ ਇਹਨਾਂ ਦੀ ਇੱਕ ਭੈਣ ਕੈਨੇਡਾ ਵਿੱਚ ਹੈ ਮਾਤਾ ਹਾਊਸ ਵਾਈਫ ਨੇ ਪਿਤਾ ਐਕਸਪਾਇਰ ਨੇ ਮੰਗਿਆ ਨੂੰ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨਹਿਰੀ ਐਜੂਕੇਟਿਡ ਲੜਕੀ ਚਾਹੀਦੀ ਹੈ ਦਾਦੇ ਦੀ ਕੋਈ ਮੰਗ ਨਹੀਂ ਇਨਾਂ ਥਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਰਵਜੋਤ ਸਿੰਘ ਰਾਹੋਵਾਲ ਜਨਮ 6 ਦਸੰਬਰ 1996 ਕੱਦ 5 ਫੁੱਟ 8 ਇੰਚ ਪਿਤਾ ਦਾ ਗੋਤ ਰਾਹੋਵਾਲ ਮਾਤਾ ਦਾ ਗੋਤ داری ਕਾਸਟ ਰਾਜਪੂਤ ਪਤਾ ਜਲੰਧਰ ਪੜਾਈ ਐਮ ਐਸ ਸੀ ਮਾਇਓਬੈਕ ਮਾਈਕਰੋਬਾਇਓਲੋਜੀ ਚੌ ਵਰਕਿੰਗ ਹੋਮ ਲੈਬੋਰੀ ਪਿਤਾ ਦੀ ਜੌਬ ਜਨਰਲ ਫਿਜ਼ੀਸ਼ੀਅਨ ਡਾਕਟਰ ਨੇ ਮਾਤਰੀ ਜੌਬ ਅਮਨ ਹੋਮੋਪੈਥਿਕ ਸ਼ਾਪ ਹੈ ਇੱਕ ਅਨਮੈਰਿਡ ਬ੍ਰਦਰ ਹੈ ਉਹ ਵੀ ਡਾਕਟਰ ਨੇ ਪੈਣ ਕੋਈ ਨਹੀਂ ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਮੈਡੀਕਲ ਪ੍ਰੋਫੈਸ਼ਨਲ ਗਰਲ ਲੜਕੀ ਚਾਹੀਦੀ ਹੈ ਜਾਂ ਲੜਕੀ ਡਾਕਟਰ ਦੀ ਡਿਗਰੀ ਕਰ ਰਹੀ ਹੋਵੇ ਉਹ ਵੀ ਸੰਪਰਕ ਕਰ ਸਕਦੇ ਨੇ ਇਹਨਾਂ ਥਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਬਲਵਿੰਦਰ ਸਿੰਘ ਹੈ ਜੀ ਜਨਮ 21/1995 ਕੱਦ 5 ਫੁੱਟ 7 ਇੰਚ ਕਾਸਟ ਜੱਟ ਗੋਤ ਕਲੇਰ ਜਨਮ ਸਥਾਨ ਮਲੋਟ ਪਿਤਾ ਪਰਿਵਾਰ ਵਿੱਚ ਪਿਤਾ ਰੈਟਾਇਰ ਨੇ रिटायर्ड ਨੇ ਤੇ માતા ਨੇ ਦੋ ਭੈਣਾਂ ਨੇ ਇੱਕ ਭੈਣ ਮੈਰਿਡ ਹੈ ਇੱਕ ਵੱਡਾ ਭਰਾ ਮੈਰਿਡ ਹੈ ਅਲੱਗ ਹੈ ਪਤਾ ਮਲੋਟ ਜ਼ਿਲ੍ਹਾ ਮੁਖਤਸਰ ਸਾਹਿਬ ਜੋ ਪ੍ਰਾਈਵੇਟ ਕੰਪਨੀ ਸੈਲਰੀ 35 ਤੋਂ 40000 ਪ੍ਰਾਪਰਟੀ ਇੱਕ ਸ਼ਾਪ ਹੈ ਇੱਕ ਆਪਣਾ ਘਰ ਹੈ ਲੜਕਾ ਤਲਾਕशुदा ਹੈ ਜੀ ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸਾਖੀ ਮਸ਼ੀਨ ਲੜਕੀ ਚਾਹੀਦੀ ਹੈ ਲੜਕੀ ਭਾਵੇਂ ਤਲਾਕशुदा ਹੋਵੇ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਜੀ ਇਹਨਾਂ ਥਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਸੁਖਮਨੀ ਸਿੰਘ ਬੜਿੰਗ ਹੈ ਜੀ ਜਨਮ 13/4/1963 ਕੱਦ 5 ਫੁੱਟ 9 ਇੰਚ ਕਾਸਟ ਸਿੱਖ ਤੰਮ ਫਾਰਮੈਨ ਇਨ ਕੇਜੀ ਇੰਟਰਨੈਸ਼ਨਲ ਕੰਪਨੀ ਚ ਇਹਨਾਂ ਦੇ ਦੋ ਬੱਚੇ ਨੇ ਬੱਚੇ ਮੈਨ ਨੇ ਕੈਨੇਡਾ ਵਿੱਚ ਸੈਟਲ ਨੇ ਜ਼ਿਲ੍ਹਾ ਜਲੰਧਰ ਇਹਨਾਂ ਦੀ ਵਾਈਫ ਦੀ ਡੈਥ 2 ਸਾਲ ਪਹਿਲਾਂ ਹੋ ਚੁੱਕੀ ਹੈ ਸੈਲਰੀ 75000 ਮਹੀਨਾ ਹੈ ਮੰਗ ਇਹਨਾਂ ਨੂੰ 50-52 ਸਾਲ ਤੱਕ ਦੀ ਘਰੇਲੂ ਔਰਤ ਘਰ ਸੰਭਾਲਣ ਲਈ ਚਾਹੀਦੀ ਹੈ ਲੜਕੀ ਭਾਵੇਂ ਵਿਧਵਾ ਹੋਵੇ ਜਾਂ ਤਲਾਕਸ਼ਦ ਹੋਵੇ ਪਰ ਬਿਨਾ ਬੱਚੇ ਤੋਂ ਹੋਵੇ ਲੜਕੀ ਦੀ ਕਾਸਟ ਜੱਟ ਸਿੱਖ ਪੰਡਤ ਹੋਵੇ ਇਹਨਾਂ ਨੂੰ ਲੁਧਿਆਣੇ ਨਾਲ ਲੱਗਦੇ ਇਲਾਕੇ ਵਾਲੇ ਸੰਪਰਕ ਕਰਨ ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਅਮਨਿੰਦਰਜੀਤ ਸਿੰਘ ਨਾਗਰਾ ਜੀ ਜਨਮ 13/1999 ਕਾਸਟ ਜੱਟ ਸਿੱਖ ਕੱਦ 5'9" ਗੋਤ ਨਾਗਰਾ ਪੜਾਈ ਬੀਕਮ ਇਹਨਾਂ ਦੇ ਇੱਕ ਛੋਟਾ ਭਰਾ ਹੈ ਭੈਣ ਕੋਈ ਨਹੀਂ ਕੰਮ ਬਿਜ਼ਨਸ ਆਫ ਏਅਰ ਹਾਊਸ ਹੈ ਇਨਕਮ 8 ਲੱਖ ਪਰ ਮਹੀਨਾ ਹੈ ਪਿਤਾ ਬਿਜ਼ਨਸਮੈਨ ਅਤੇ ਫਾਰਮਰ ਨੇ ਮਾਤਾ ਗਵਨਰ ਵੇ ਟੀਚਰ ਨੇ ਪਤਾ ਪੌਂਟਾ 7 ਜ਼ਮੀਨ ਢਾਈ ਕਿੱਲੇ ਹੈ ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਐਜੂਕੇਟਿਡ ਲੜਕੀ ਚਾਹੀਦੀ ਹੈ ਲੜਕੀ ਦੀ ਕਾਸਟ ਜੱਟ ਸਿੱਖੀ ਹੋਵੇ ਦਾਦੇ ਜੀ ਦੀ ਕੋਈ ਮੰਗ ਨਹੀਂ ਇਹਨਾਂ ਥਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਸਿੰਘ ਹੈ ਜਨਮ 1991 ਆਕਾਸ਼ਤ ਜੱਟ ਸਿੱਖਾ ਗੋਤ ਢਾਲੀਵਾਲ ਕੱਦ 5 ਫੁੱਟ 9 ਇੰਚ ਹੈ ਪੜਾਈ میٹرਿਕ ਪਰਿਵਾਰ ਵਿੱਚ ਮਾਤਾ ਪਿਤਾ ਨੇ ਇਨਾਂ ਦੀ ਘਪੈੜ ਹੈ ਜੀ ਪੈਨ ਮੈਰਡ ਹੈ ਨਾਉ ਇਨ ਕੈਨੇਡਾ ਏਰੀਆ ਲੁਧਿਆਣਾ ਕੰਮ ਹੈਵੀ ਵਾਸ ਡਰਾਈਵਰ ਪਲੱਸ ਹੈਵੀ ਮਸ਼ੀਨ ਆਪਰੇਟਰ ਇਨ ਦੁਬਈ ਫਰੋਮ ਲਾਸਟ 14 ইয়ারਸ ਸੈਲਰੀ 60000 ਹੈ ਇਹਨੂੰ ਇਨਕਮ 7.5 ਲੱਖ ਹੈ ਜ਼ਮੀਨ 5 ਏਕੜ ਹੈ ਲੜਕਾ ਤਲਾਕशुदा ਹੈ ਜੀ ਲੜਕੇ ਦਾ 3 ਮਹੀਨੇ ਬਾਅਦ ਹੀ ਤਲਾਕ ਹੋ ਗਿਆ ਸੀ ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸਨਖੀ ਪੜੀ ਲਿਖੀ ਲੜਕੀ ਚਾਹੀਦੀ ਹੈ ਲੜਕੀ ਪਾਸੇ ਤਲਾਕशुदा ਹੋਵੇ ਵੀ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਜੀ ਪਰ ਲੜਕੀ ਬਿਨਾਂ ਬੱਚੇ ਤੋਂ ਹੋਵੇ ਪਰ ਲੜਕੀ ਦੀ ਕਾਸ ਚਰ ਸਿੱਖੀ ਹੋਵੇ ਇਹਨਾਂ ਥਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ ਨਾਮ ਰਾਜਵੀਰ ਸਿੰਘ ਹੈ ਜੀ ਜਨਮ 1993 ਹੈ ਪੜਾਈ ਪਲਾਸ 2 ਹੈ ਕੱਦ 5 ਫੁੱਟ 10 ਇੰਚ ਹੈ ਕੈਲੀਫੋਰਨੀਆ ਯੂ ਐਸ اے ਸਿਟੀਜ਼ਨ ਨੇ ਜ ਕਾਸ ਚ ਜਰ ਸਿੱਖ ਹੈ ਗੋਤ ਦਿਓਲ ਨਹੀਂ ਗੋਤ ਢਿੱਲੂ ਸਿਟੀ ਤੰਤਾਲ ਸਾਮ ਜ਼ਮੀਨ 5 ਏਕੜ ਹੈ ਮੰਗ ਇਹਨਾਂ ਨੂੰ ਯੂ ਐਸ اے ਨੀੜਾ ਆਨਾਰਾਈ ਗੱਲ ਚਾਹੀਦੀ ਹੈ ਜੀ ਇਹਨਾਂ ਥਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨੂੰ ਗੱਲਬਾਤ ਕਰ ਸਕਦੇ ਹੋ ਨਾਮ ਦਾਤਾ ਜੀ ਜਨਮ 15 ਅਕਤੂਬਰ 1988 ਕਾਸਟ ਪੰਡਤ ਹੈ ਗੋਤ ਦਾਤ ਹੈ ਕੱਦ 5 ਪੈਰ 8 ਇੰਚ ਹੈ ਪੜਾਈ ਬੀ ਟੈਕ ਇਲੈਕਟ੍ਰੋਨਿਕ ਪਤਾ ਨਾਪਾ ਜ਼ਮੀਨ 1 ਏਕੜ 60 ਗੱਜ ਦਾ ਪਲਾਟ ਹੈ ਤੇ ਇੱਕ ਪੰਡੂ ਵਿੱਚ ਕੋਠੀ ਹੈ ਲੜਕਾ ਕੈਨੇਡਾ ਵਿੱਚ ਪੀਆਰ ਹੈ ਕੰਮ ਗਵਰਨਮੈਂਟ ਜੌਬ ਇਨ ਕੈਨੇਡਾ ਸਿਟੀਜ਼ਨ ਹੈ ਇਹਨਾਂ ਦੀ ਇੱਕ ਭੈਣ ਤੇ ਭਰਾ ਹਨ ਦੋਨੋਂ ਮੈਰਿਡ ਨੇ ਤੇ ਕੈਨੇਡਾ ਵਿੱਚ ਪੀਆਰ ਲਈ ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਲੱਖੀ ਪੜ੍ਹੀ ਲਿਖੀ ਲੜਕੀ ਚਾਹੀਦੀ ਹੈ ਲੜਕੀ ਕੈਨੇਡਾ ਤੋਂ ਹੋਵੇ ਭਾਵੇਂ ਇੰਡੀਆ ਤੋਂ ਹੋਵੇ ਲੜਕੀ ਕਰਾਖਦਾ ਵੀ ਮਨਜ਼ੂਰ ਹੈ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਜੀ ਪਰ ਬਿਨਾ ਬੱਚੇ ਤੋਂ ਹੋਵੇ ਲੜਕੀ ਦੀ ਕਾਸਟ ਪੰਡਤ ਖੱਤਰੀ ਰਾਜਪੂਤ जाट ਆਦ ਹੋਵੇ ਪਰ ਐਸੀ ਜਿਹਾ ਮੱਝ ਵੀ ਸਿੱਖ ਨਹੀਂ ਨਾ ਹੋਵੇ ਇਹਨਾਂ ਥਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਸਿੰਘ ਹੈ ਜਨਮ 13/10/1991 ਕੱਦ ਪੰਜ ਫਾਹਰ 8 ਇੰਚ ਹੈ ਕਾਸਟ ਤਾਂ ਕਸਤਰੀਆ ਸ਼ਿੰਬਾ ਫੜਾਈ ਬੀਟਕ ਆਈਟੀ ਫ੍ਰੈਂਚ ਲੈਵਲ ਟੂ ਸੌਫਟਵੇਅਰ ਇੰਜੀਨੀਅਰਿੰਗ ਐਟ ਫ੍ਰਾਂਸ ਐਂਡ ਪੀਆਰ ਇਹਨਾਂ ਦੀ ਇੱਕ ਭੈਣ ਹੈ ਜੀ ਇਹਨਾਂ ਦੇ ਬ੍ਰਦਰ ਇਨ ਲਾ ਕਲਾਸ 1 ਅਫਸਰ ਐਟ ਦਿੱਲੀ ਐਂਡ ਪੀਐਫਆਰਡੀਆ ਫਰੈਂਸ ਆ ਰਿਟਾਇਰਡ ਫਰੋਮ ਪੰਜਾਬ ਐਂਡ ਹਰਿਆਣਾ ਐਜੂਕੇਸ਼ਨ ਡਿਪਾਰਟਮੈਂਟ ਜ਼ਮੀਨ 12 ਏਕੜ ਹੈ ਪਤਾ ਮੰਡੀ ਡੱਬ ਵਾਲੀ ਜ਼ਿਲ੍ਹਾ ਸਿਰਸਾ ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਬਰਾਬਰ ਦੀ ਪੜ੍ਹੇ ਲਿਖੀ ਹੋਵੇ ਲੜਕੀ ਫ੍ਰੈਂਚ ਜਾਣਦੀ ਹੋਵੇ ਜਾਂ ਲੜਕੀ ਫ੍ਰਾਂਸ ਜਾਣ ਦੀ ਚਾਹਵਾਨ ਹੋਵੇ ਲੜਕੀ ਦੀ ਕਾਸਟ ਸਿੰਬਾ ਜਾਂ ਜੱਟ ਸਿੱਖੀ ਹੋਵੇ ਪਰਵਾਰ ਵੱਲੋਂ ਦਾਦ ਦੇਣ ਦੀ ਕੋਈ ਮੰਗ ਨਹੀਂ ਮੈਰਿਜ ਬੂਰੋ ਵਾਲੇ ਪਰਵਾਰ ਨੂੰ ਫੋਨ ਨਾ ਕਰਨ ਜੀ ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਸਿੰਘ ਹੈ ਜੀ ਉਮਰ 29 ਸਾਲ ਹੈ ਕੱਦ 5 ਫੁੱਟ 7 ਇੰਚ ਹੈ ਪੜ੍ਹਾਈ ਗ੍ਰੈਜੂਏਸ਼ਨ ਕਾਸਟ ਸੁਨਿਆਰ ਗੋਤ ਸਦਿਆਉੜੇ ਲੜਕਾ ਸੋਹਣਾ ਸੁਲੱਖਾ ਹੈ ਕੋਈ ਨਸ਼ਾ ਨਹੀਂ ਕਰਦਾ ਲੜਕੇ ਦਾ ਲੜਕੇ ਦਾ ਇੱਕ ਭਰਾ ਮੈਰਿਡ ਹੈ ਪਤਾ ਮਾਨਸਾ ਕਮ ਆਰੋ ਵਾਸ਼ਿੰਗ ਮਸ਼ੀਨ ਤੇ ਗਿੱਜਰ ਦੀ ਸ਼ਾਪ ਹੈ ਮੰਗ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਪੜ੍ਹੀ ਲਿਖੀ ਲੜਕੀ ਚਾਹੀਦੀ ਹੈ ਲੜਕੀ ਦੀ ਕਾਸਟ ਸੁਨਿਆਰੀ ਹੋਵੇ ਤੇ ਲੜਕੀ ਦਾ ਕੱਦ ਪਾਈ 4 ਜਾਂ ਪਾਈ 5 ਇੰਚ ਤੋਂ ਘੱਟ ਨਾ ਹੋਵੇ ਫੌਨ ਕੰਟਰੀ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਦਾਦੇਸ ਦੀ ਕੋਈ ਮੰਗ ਨਹੀਂ ਇਹਨਾਂ ਥਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਸਿੰਘ ਹੈ ਜੀ ਜਨਮ 5 7 2000 ਕਦ ਪੰਜ ਮਹੀਨੇ 7 ਇੰਚ 11 ਕੈਨੇਡਾ ਸਟਡੀ ਪਲਸ 11 ਕੈਨੇਡਾ ਫਰਮ 5 ਇਅਰ ਪੀਆਰ ਅਪਲਾਈਡ ਫਰਮ 1 ਇਅਰ ਲੜਕਾ ਨਾਨ ਵੈਜਟਰਨ ਹੈ ਜੀ ਕਾਚ ਮੈਰਾ ਸਿੱਖ ਪਤਾ ਸ਼ਹਿਰ ਪਟਿਆਲਾ ਸਟਡੀ ਪਲਸ 2 ਨਾਨ ਮੈਡੀਕਲ ਵਰਕਿੰਗ ਇਨ ਟੈਨਿਕੋ ਕੰਪਨੀ ਇਨ ਕੈਨੇਡਾ ਫਰਮ 3 ਇਅਰ 3 ਇਅਰਸ ਇਹਨਾਂ ਦੀ ਭੈਣ ਹੈ ਜੀ ਇੱਕ ਉਹ ਵੀ ਕੈਨੇਡਾ ਵਿੱਚ ਨੇ ਪਿਤਾ ਪੰਜਾਬ ਪੁਲਿਸ ਵਿੱਚੋਂ ਰਿਟਾਇਰ ਨੇ ਮੰਗ ਰਹੇ ਲੜਕੀ ਵਧੀਆ ਸਿੱਖ ਪਰਿਵਾਰ ਤੋਂ ਸੋਹਣੀ ਸੁਨੱਖੀ ਪੜੀ ਲਿਖੀ ਪੀਰ ਲੜਕੀ ਚਾਹੀਦੀ ਹੈ ਲੜਕਾ ਸੋਹਣਾ ਸੁਨੱਖਾ ਨਸ਼ੇ ਤੋਂ ਰਹਿਤ ਹੈ ਪਰਿਵਾਰ ਵੱਲੋਂ ਦਾਦੇ ਜੀ ਕੋਈ ਮੰਗ ਨਹੀਂ ਇਹਨਾਂ ਥਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਸਿੰਘ ਹੈ ਜੀ ਗੁਰਸਿੱਖ ਲੜਕਾ ਜਨਮ 16 ਅਕਤੂਬਰ 1993 ਕੱਤ 5 ਫੁੱਟ 11 ਇੰਚ ਹੈ ਪੜ੍ਹਾਈ ਪਲੱਸ 2 ਡਿਜੀਟਲ ਮਾਰਕੀਟਿੰਗ ਕਾਸਟ ਜੱਟ ਸਿੱਖ ਗੋਤ ਸਿੱਧੂ ਪਤਾ ਕੈਨੇਡਾ ਜ਼ਿਲ੍ਹਾ ਮੋਕਾ 10 ਸਾਲ ਦਾ ਅਮਰੀਕਾ ਦਾ ਵੀਜ਼ਾ ਹੈ ਇਹਨਾਂ ਦੇ ਕੋਪੈਣ ਤੇ ਭਰਾ ਹਨ ਦੋਨੋਂ ਮੈਂਡ ਨੇ ਕੰਮ ਵਰਕੇ ਵਰਕ ਅਪਾਰਟਮੈਂਟ ਤੇ ਹੈ ਕੰਮ ਵਰਕ ਪਰਮਿਟ ਜ਼ਮੀਨ 14 ਕਿੱਲੇ ਦੋਵਾਂ ਭਰਾਵਾਂ ਨੂੰ 7-7 ਕਿੱਲੇ ਆਉਂਦੀ ਹੈ ਮਾਂਗੇ ਨਾਲ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਤਨਖੀ ਪੜੀ ਨਕੀ ਕੈਨੇਡਾ ਪੀਆਰ ਜਾਂ ਵਰਕ ਪਰਮਿਟ ਤੇ ਲੜਕੀ ਚਾਹੀਦੀ ਹੈ ਲੜਕੀ ਦੀ ਕਾਸਟ ਅਰੋੜਾ ਵੀ ਹੋਵੇ ਤਾਂ ਵੀ ਸੰਪਰਕ ਕਰ ਸਕਦੇ ਨੇ ਪਰ ਲੜਕੀ ਕੈਨੇਡਾ ਪੀਆਰ ਹੋਵੇ ਪਰਿਵਾਰ ਵੱਲੋਂ ਦਾਸ ਦੀ ਕੋਈ ਮੰਗ ਨਹੀਂ ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਗੌਰਵ ਸੋਢੀ ਹੈ ਜੀ ਜਨਮ 17 11 1991 ਜਨਮ ਸਮਾ 10:50 ਮਿੰਟ ਜਨਮ ਸਥਾਨ ਬਟਾਲਾ ਕੱਦ 5 ਫੁੱਟ 7 ਇੰਚ ਕਾਸਟ ਖੱਤਰੀ ਪੜਾਈ ਵੀ ਇਹ ਲੜਕਾ ਨਿਊਜ਼ੀਲੈਂਡ ਬਰਕਰਾਰ ਪਰਮੈਂਟ ਨਿੱਜੀ ਦੀ ਜੋਬ ਤੇ ਹੈ ਪਿਤਾ ਬਿਜ਼ਨਸਮੈਨ ਨੇ ਮਾਤਾ ਹਾਊਸ ਵਾਈਫ ਨੇ ਲੜਕੇ ਦੀਆਂ ਦੋ ਭੈਣਾਂ ਨੇ ਮੈਰਿਡ ਪਤਾ ਬਟਾਲਾ ਜ਼ਿਲ੍ਹਾ ਗੁਰਦਾਸਪੁਰ ਲੜਕਾ ਤਲਾਖशुदा ਹੈ ਜੀ ਮੰਗ ਇਹਨਾਂ ਨੂੰ ਵਧੀਆ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਐਜੂਕੇਟਿਡ ਅਤੇ ਸਮਾਰਟ ਲੜਕੀ ਚਾਹੀਦੀ ਹੈ ਲੜਕੀ ਤਲਾਕशुदा ਬਿਨਾਂ ਬੱਚੇ ਤੋਂ ਜਾਂ ਕੁਆਰੀ ਹੋਵੇ ਉਹ ਵੀ ਸੰਪਰਕ ਕਰ ਸਕਦੇ ਨੇ ਜਾਂ ਲੜਕੀ ਬਾਹਰ ਜਾਣ ਦੀ ਚਾਹਵਾਨ ਹੋਵੇ ਉਹ ਵੀ ਸੰਪਰਕ ਕਰ ਸਕਦੇ ਨੇ ਲੜਕੀ ਪੰਜਾਬ ਵਰ ਨਿਊਜ਼ੀਲੈਂਡ ਤੋਂ ਹੋਵੇ ਦਾ ਤੀਜ ਦੀ ਕੋਈ ਮੰਗ ਨਹੀਂ ਇਹਨਾਂ ਥਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ